ਗੁਰਬਾਣੀ ਦੇ ਵਿੱਚ ਭੂਤ ਪ੍ਰੇਤ ਸ਼ਬਦ ਆਉਂਦਾ ਆ। ਸਾਡੀ ਸਿੱਖ ਸੰਗਤ ਨੂੰ ਹਜੇ ਵੀ ਇਹ ਭੁਲੇਖਾ ਆ ਕਿ ਖਰੇ ਇਹ ਉਹ ਮੁਰਦਾ ਘਰਾਂ ਵਾਲੇ ਸ਼ਾਇਦ ਇਹ ਭੂਤ ਪ੍ਰੇਤ ਹੁੰਦੇ ਆ।
ਔਰ ਉਸ ਸਮੇਂ ਇੱਕ ਨਾ ਉਹਨਾਂ ਦਾ ਸ਼ਬਦ ਹੈ ਕਬੀਰ ਜੀ ਦਾ, ਕਹਿੰਦੇ ਜਬ ਹੰਸ ਤਜੀਏ ਕਾਇਆ ਪ੍ਰੇਤ ਪ੍ਰੇਤ ਕਰ ਭਾਗੀ।
ਅੱਜ ਇਹ ਨਿਚੋੜ ਕੱਢ ਦਈਏ ਇਸ ਭੂਤ ਪ੍ਰੇਤ ਦਾ ਕਿ ਗੁਰਬਾਣੀ ਇਹਨਾਂ ਭੂਤਾਂ ਪ੍ਰੇਤਾਂ ਨੂੰ ਨਹੀਂ ਮੰਨਦੀ।
ਨਹੀਂ ਮੰਨਦੀ, ਮਨ ਦਾ ਵਹਿਮ ਹੈ।
ਤੇ ਮੈਨੂੰ ਲੱਗਦਾ ਵੀ ਦਸਾਂ ਚੋਂ ਨੌ ਬੰਦੇ ਤਾਂ ਸ਼ਾਇਦ ਇਹ ਮੰਨ ਕੇ ਚੱਲਦੇ ਆ ਵੀ ਇਹ ਭੂਤ ਪ੍ਰੇਤ ਹੁੰਦੇ ਨੇ। ਤੁਸੀਂ ਵਾਹਿਗੁਰੂ ਦੇ ਉੱਪਰ ਕਾਫੀ ਜ਼ਿਆਦਾ ਉਹਨੂੰ ਖੋਲ੍ਹਣ ਦੀ ਕੋਸ਼ਿਸ਼ ਕੀਤੀ ਹੈ ਕਿ ਅਸਲ 'ਚ ਕਿੱਦਾਂ ਇਹ ਦੋ ਸ਼ਬਦਾਂ ਨਾਲ ਬਣ ਕੇ ਉਹਦਾ ਮਤਲਬ ਕੀ ਬਣਦਾ ਆ। ਸਤਨਾਮ ਦਾ ਗੁਰਬਾਣੀ ਦੇ ਹਿਸਾਬ ਨਾਲ ਕੀ ਅਰਥ ਆ, ਤੇ ਨਾਲੇ ਮੈਂ ਕਿਤੇ ਮੈਂ ਨਾ ਭੁੱਲ ਜਾਵਾਂ, ਗੁਰਬਾਣੀ ਦੇ ਵਿੱਚ ਭੂਤ ਪ੍ਰੇਤ ਸ਼ਬਦ ਆਉਂਦਾ ਆ। ਸਾਡੀ ਸਿੱਖ ਸੰਗਤ ਨੂੰ ਹਜੇ ਵੀ ਇਹ ਭੁਲੇਖਾ ਆ ਕਿ ਖਰੇ ਇਹ ਉਹ ਉਹ ਮੁਰਦਾ ਘਰਾਂ ਵਾਲੇ ਸ਼ਾਇਦ ਇਹ ਭੂਤ ਪ੍ਰੇਤ ਹੁੰਦੇ ਆ। ਉਹ ਹੁੰਦੇ ਆ ਕਿ ਕੋਈ ਭੂਤ ਪ੍ਰੇਤ ਕੋਈ ਕੋਈ ਹੋਰ ਚੀਜ਼ ਆ, ਜਾਂ ਉਹਨਾਂ ਨੇ ਇੱਕ ਤੁਹਾਨੂੰ ਇੰਡੀਕੇਸ਼ਨ ਕੀਤੀ ਆ ਕਿ ਤੁਹਾਡੇ ਜਿਹੜੇ ਬੁਰੇ ਕਰਮ ਆ ਉਹ ਭੂਤ ਪ੍ਰੇਤ is equal to, ਤੁਸੀਂ ਜ਼ਿਆਦਾ ਜਾਣਦੇ ਹੋਵੋਗੇ। ਪਹਿਲਾਂ ਆਪਾਂ ਸਤਨਾਮ ਤੋਂ ਸ਼ੁਰੂ ਕਰ ਲੈਂਦੇ ਹਾਂ।
ਨਾ, ਸਤ ਨਾਮ ਦੋ ਵਰਡ ਹੈ, ਇਹ ਦੋਹੇ ਡਿਸਕ੍ਰਾਈਬ ਕਰਦੇ ਹੈ ਜੋਤ ਔਰ ਸ਼ਬਦ ਨੂੰ।
ਜੀ
ਸਤ ਜੋਤ ਹੈ, ਨਾਮ ਸ਼ਬਦ ਹੈ।
ਜੀ
ਇੱਕ ਔਰ ਓੰਕਾਰ ਦੇ ਲਿਖਾਏ ਗਏ, ਤਾਂ ਇੱਕ ਓੰਕਾਰ ਇਕੱਠਾ ਸ਼ਬਦ ਨਹੀਂ ਹੈ, ਇੱਕ ਅਲੱਗ ਹੈ, ਓੰਕਾਰ ਅਲੱਗ ਹੈ। ਸਤ ਨਾਮ ਵੀ ਉਹੀ ਹੈ, ਕਰਤਾ ਪੁਰਖ ਵੀ ਇੱਕ ਔਰ ਓੰਕਾਰ ਨੂੰ ਡਿਫਾਈਨ ਕਰ ਰਿਹਾ, ਕਿਉਂਕਿ ਉਹ ਸਭ ਤੋਂ ਸਾਡਾ ਕਨਸੈਪਟ ਹੈ, ਸਭ ਤੋਂ ਵੱਡਾ ਇੱਕ ਹੈ।
ਜੀ।
ਗੁਰੂ ਨਾਨਕ ਜੀ ਕਿੰਨੀ ਵਾਰ ਕਹਿੰਦੇ ਜਪਜੀ 'ਚ, ਗੁਰਾ ਇੱਕ ਦੇਵ, ਉਹ ਗੁਰਾਂ ਕਹਿੰਦੇ ਆ।
ਗੁਰਾਂ ਯਾ
ਗੁਰਾਂ ਪੜ੍ਹਨਾ ਮੇਰੇ ਹਿਸਾਬ ਨਾਲ ਸਹੀ ਹੈ, ਕਿਉਂਕਿ ਉਹ ਭਗਤਾਂ ਦੀ ਗੱਲ ਕਰਦੇ ਆ ਵੀ ਉਹਨਾਂ ਦੀ ਬਾਣੀ ਚੋਂ ਇੱਕ ਮੈਂ ਬੁੱਝ ਲਿਆ, ਪਰ ਇੱਕ ਬੁੱਝ ਕੇ ਮੈਂ ਅੱਗੇ ਕੀ ਕੀਤਾ, ਸਭਨਾ ਜੀਆਂ ਕਾ ਇੱਕ ਦਾਤਾ, ਜਿਹੜਾ ਸਾਰੇ ਜੀਆਂ ਦਾ ਦਾਤਾ, ਉਹ ਹੁਣ ਮੈਂ ਬਿਸਰੂੰਗਾ ਨਹੀਂ, ਉਹਨੂੰ ਮੈਂ ਦ੍ਰਿੜ ਕਰ ਲਿਆ।
ਜੀ ਜੀ। ਹੂੰ
ਸੋ ਸੱਤ ਦਾ ਅਰਥ ਜੋਤ ਹੈ, ਨਾਮ ਦਾ ਅਰਥ ਸ਼ਬਦ ਹੈ, ਉਹੀ ਇੱਕ ਓੰਕਾਰ ਨੂੰ ਹੀ ਦੁਹਰਾ।
ਤੇ ਉਹ ਫਿਰ ਮਤਲਬ ਕਿ ਅਸੀਂ ਉਸ ਸੱਚਾਈ ਦੀ ਗੱਲ ਕੀਤੀ ਜਿਹੜੀ ਉਹ ਇੱਕ ਸੱਚ ਆ ਉੱਪਰ।
ਸੱਤ ਦਾ ਜੋਤ ਹੈ ਜਿਹੜੀ ਕਦੇ ਮਨਫੀ ਨਹੀਂ ਹੋ ਸਕਦੀ।
ਤੇ
ਹਾਂ ਠੀਕ ਹੈ, ਉਹ ਭਰਮ ਚ ਆ ਸਕਦੀ ਹੈ, ਕਦੇ ਉਹਦਾ ਤੇਜ ਘਟ ਜਾਂਦਾ, ਜਿਵੇਂ ਆਪਣਾ ਰੋਜ਼ ਹੈ, ਕभी ਜੀੜਾ ਊਬ ਚੜ੍ਹਦਾ, ਕਦੇ ਆਪਾਂ ਚੜ੍ਹਦੀ ਕਲਾ 'ਚ ਹੋ ਜਾਂਦੇ, ਕਦੇ ਢਹਿੰਦੀ 'ਚ ਹੋ ਜਾਂਦੇ, ਕਿਉਂਕਿ ਆਪਾਂ ਆਪਣਾ ਮਨ ਇਹੋ ਜਿਹਾ, ਮਨ ਕਰਕੇ ਉੱਪਰ ਹੇਠ ਜਾਂਦੇ ਆਪਾਂ।
ਜੀ ਜੀ ਗੁਰਬਾਣੀ ਦੇ ਵਿੱਚ ਮੇਰੇ ਖਿਆਲ ਮੈਂ ਸ਼ਾਇਦ ਮੈਂ ਪੱਕੀ ਤੌਰ 'ਤੇ ਤਾਂ ਨਹੀਂ ਕਹਿ ਸਕਦਾ, ਮੇਰੇ ਖਿਆਲ ਤੀਹ ਜਾਂ ਪੈਂਤੀ ਦੇ ਲਾਗੇ ਛਾਗੇ ਤੇ ਭੂਤ ਪ੍ਰੇਤ ਸ਼ਬਦ ਲਿਖਿਆ ਆਉਂਦਾ ਇਕੱਠਾ ਹੀ।
ਹੂੰ ਹੂੰ
ਇਹ ਵੀ ਅੱਜ ਵਿਖਿਆਨ ਕਰ ਦਿਓ ਕਿ ਇਹ ਕਿਹੜੇ ਭੂਤ ਪ੍ਰੇਤਾਂ ਦੀ ਗੱਲ ਕਰਦੇ ਆ।
ਜਦੋਂ ਸਰੀਰ ਨਹੀਂ ਹੈਗਾ, ਔਰ ਉਸ ਸਮੇਂ ਇੱਕ ਨਾ ਉਹਨਾਂ ਦਾ ਸ਼ਬਦ ਹੈ ਕਬੀਰ ਜੀ ਦਾ, ਕਹਿੰਦੇ ਜਬ ਹੰਸ ਤਜੀਏ ਕਾਇਆ ਪ੍ਰੇਤ ਪ੍ਰੇਤ ਕਰ ਭਾਗੀ। ਉਹ ਕਹਿੰਦੇ ਵੀ ਦੁਨਿਆਵੀ ਸੱਚਾਈ ਰਿਸ਼ਤਿਆਂ ਦੀ ਇੰਨੀ ਕੁ ਹੈ ਵੀ ਜਿਹਨੂੰ ਤੁਸੀਂ ਕਹਿੰਦੇ ਮੈਂ ਉਹਨਾਂ ਨਾਲ ਸੱਤ ਫੇਰੇ ਲਏ ਆ, ਚਾਰ ਲਾਵਾਂ ਲਈਆਂ, ਉਹ ਜੇ ਉਹਦੀ ਨਿਕਲ ਜਾਵੇ ਉਹਦੇ ਚੋਂ ਜੋਤ, ਤੇ ਤੁਸੀਂ ਕਹੋ ਘਰ ਵਾਲੀ ਨੂੰ ਵੀ ਅੱਜ ਇਸੇ ਰੂਮ 'ਚ ਕੱਲ੍ਹ ਵੀ ਪਿਆ ਸੀ, ਚਲੋ ਰਾਤ ਨੂੰ ਇਹਦੀ ਹੋ ਗਈ, ਇਹਨੂੰ ਇੱਥੇ ਪਾ ਦਈਏ ਹੁਣ, ਉਹ ਕੀ ਕਹੂਗੀ?
ਹੂੰ
ਉਹ ਕਹਿੰਦੀ ਇਹ ਗੁਰਬਾਣੀ ਸੱਚਾਈ ਹੈ, ਜਬ ਇਹ ਹੰਸ ਤਜੀਏ ਕਾਇਆ ਪ੍ਰੇਤ ਪ੍ਰੇਤ ਕਰ ਭਾਗੀ। ਉਹ ਵੀ ਕਹਿੰਦੀ ਹੁਣ ਇਹ ਪ੍ਰੇਤ ਹੋ ਗਿਆ।
ਹੂੰ
ਠੀਕ ਹੈ ਨਾ, ਵੀ ਉਹ ਸਰੀਰ 'ਚ ਰਿਹਾ ਨਹੀਂ ਹੈ। ਜਿਹੜੀ ਆਤਮਾ ਨੂੰ ਸਰੀਰ ਨਹੀਂ ਹੈਗਾ, ਉਹ ਆਪਾਂ ਸਾਰੇ ਉਸ ਸਮੇਂ ਦੀ ਗੱਲ ਹੈ। ਹੋਰ ਇਹੋ ਜਿਹਾ ਕੋਈ ਇੱਕ ਦੋ ਜਗ੍ਹਾ ਮੈਂ ਸੁਣੀਆਂ ਕਹਾਣੀਆਂ ਕਿ ਜੀ ਉਹਨਾਂ ਨੇ ਆ ਕੇ ਬੋਲੇ, ਬਈ ਬੋਲਣ ਲਈ ਤਾਂ ਵੋਕਲ ਕੋਰਡ ਚਾਹੀਦੀ ਹੈ। ਜੇ ਪ੍ਰੇਤ ਕੋਲ ਸਰੀਰ ਵੋਕਲ ਕੋਰਡ ਵਾਲਾ ਨਹੀਂ ਹੈ, ਉਹ ਬੋਲੂਗਾ ਕਿਵੇਂ? ਜਦ ਥਾਈਂ ਤੁਸੀਂ ਨਹੀਂ ਮਾਤਾ ਦੇ ਗਰਭ 'ਚ ਨੌ ਮਹੀਨੇ ਦੇ ਥਰੂ ਤੁਹਾਨੂੰ ਸਰੀਰ ਨਹੀਂ ਮਿਲਦਾ। ਐ ਕੋਈ ਕਿਸੇ ਦੇ ਸਰੀਰ 'ਚ ਨਹੀਂ ਵੜ ਜੂਗਾ।
ਫਿਰ ਫਿਰ ਆਪਾਂ ਅੱਜ ਇਹੀ ਨਿਚੋੜ ਕੱਢ ਦਈਏ ਇਸ ਭੂਤ ਪ੍ਰੇਤ ਦਾ ਕਿ ਗੁਰਬਾਣੀ ਇਹਨਾਂ ਭੂਤਾਂ ਪ੍ਰੇਤਾਂ ਨੂੰ ਨਹੀਂ ਮੰਨਦੀ।
ਨਹੀਂ ਮੰਨਦੀ, ਮਨ ਦਾ ਵਹਿਮ ਹੈ ਇਹ।
ਤੇ ਮੈਨੂੰ ਲੱਗਦਾ ਵੀ ਦਸਾਂ ਚੋਂ ਨੌ ਬੰਦੇ ਤਾਂ ਸ਼ਾਇਦ ਇਹ ਮੰਨ ਕੇ ਚੱਲਦੇ ਆ ਵੀ ਇਹ ਭੂਤ ਪ੍ਰੇਤ ਹੁੰਦੇ ਨੇ।
ਨਹੀਂ, ਜਿਹੜੀ ਤੁਸੀਂ ਇੱਕ ਗੱਲ ਜੇ ਪਿੱਛੇ ਪੜੋ, ਜਿਹੜੀ ਲੇਡੀਜ਼ ਨੂੰ ਨਾ ਇੱਕ ਹਿਸਟੇਰੀਆ ਦੀ ਬਿਮਾਰੀ ਹੁੰਦੀ ਹੈ,
ਹਾਂਜੀ।
ਉਹਦੇ ਲਈ ਇੱਕ ਹੋਮੋਪੈਥਿਕ ਦੀ ਦਵਾਈ ਹੈ। ਉਹ ਜਿਹੜੇ ਅਕਲਮੰਦ ਬੰਦੇ ਆ ਉਹ ਕੀ ਕਰਦੇ, ਹੋਮੋਪੈਥਿਕ ਦੀ ਦਵਾਈ ਵਿੱਚ ਪਾ ਕੇ ਉਹਨੂੰ ਕਹਿੰਦੇ ਆ ਇਹ ਜਲ ਹੈ, ਇਹਨੂੰ ਤੂੰ ਪੀ ਲਾ। ਹੁਣ ਉਹ ਦਵਾਈ ਨੇ ਆਪਣਾ ਅਸਰ ਕਰਨਾ, ਉਹ ਹਿਸਟੇਰੀਆ ਉਹਨਾਂ ਨੂੰ ਹਟ ਜਾਂਦਾ।
ਹੂੰ
ਹੁਣ ਉਹ ਸੋਚੀ ਜਾਂਦੇ ਵੀ ਇਹ ਤਾਂ ਜਲ 'ਚ ਬੜੀ ਸ਼ਕਤੀ ਸੀ, ਉਹ ਉਹਨੂੰ ਵਿਸ਼ਵਾਸ ਦਿਵਾਉਣ ਲਈ ਉਹ ਹੋ ਸਕਦਾ ਕਿ ਕਹਿ ਦੇਵੇ ਲਓ ਜੀ ਮੈਂ ਸਤਨਾਮ ਸਤਨਾਮ ਵਾਹਿਗੁਰੂ ਕਹਿ ਕੇ ਤੁਹਾਨੂੰ ਦੇ ਦਿੰਦਾ।
ਹੂੰ
ਉਹ more is a psychological problem. ਜਿੰਨੀਆਂ ਇਹ ਨਾ ਆਪਾਂ ਨੂੰ ਦਿਖਦਾ ਹੈ, ਹੈਲੂਸੀਨੇਸ਼ਨ ਸ਼ੁਰੂ ਹੋ ਜਾਂਦੀ ਹੈ। ਜੇ ਤੁਸੀਂ ਕੋਈ ਮਾੜਾ ਕੰਮ ਕਦੇ ਨਾ ਕੀਤਾ ਹੋਵੇ ਔਰ ਕਰ ਦੋ, ਤੁਹਾਨੂੰ ਤਾਂ ਹੈਲੂਸੀਨੇਸ਼ਨ ਸ਼ੁਰੂ ਹੋ ਜਾਂਦੀ ਹੈ ਵੀ ਯਾਰ ਹਰੇਕ ਬੰਦਾ ਮੈਨੂੰ ਹੀ ਦੇਖੀ ਜਾ ਰਿਹਾ, ਤੁਹਾਨੂੰ ਲੱਗ ਰਿਹਾ ਐ ਨਹੀਂ ਹੈ। ਤਾਂ ਇਹੋ ਜਿਹਾ ਕੋਈ ਆਪਾਂ ਕੱਢ ਵੀ ਲੈਂਦੇ ਹਾਂ ਇਹ 'ਚੋਂ ਜਿਹੜਾ ਆਪਾਂ ਨੂੰ ਭੂਤ ਸ਼ਬਦ ਤੁਸੀਂ ਕਹਿੰਦੇ ਹੋ, ਤੇ ਉਹ ਕੋਈ ਇਹੀ ਜਿਹੀ ਉਹ ਨਹੀਂ ਹੈ ਕਿ ਜਿਵੇਂ ਸਰੀਰ ਤੋਂ ਬਿਨਾਂ ਉਹ ਸਾਨੂੰ ਕੀ ਕਹਿੰਦੇ ਤੰਗ ਕਰਦਾ ਹੈ, ਇਹੀ ਜਿਹੀ ਮੈਂ ਤਾਂ ਕਿਤੇ ਨਹੀਂ। ਉਹ ਮਾਇੰਡ ਦੀ ਆਪਣੀ ਇੱਕ ਉਹ ਹੁੰਦੀ ਹੈ, ਸੁਪਰਫਲੂਅਸ ਥਾਟ ਹੈ। ਅੱਛਾ, ਪ੍ਰੇਤ
ਜਿੰਨਾ ਕੁ ਮੈਨੂੰ ਰਿਸਰਚ ਕਰਨ 'ਚ ਮਿਲਿਆ ਗੁਰਬਾਣੀ ਦੇ ਹਿਸਾਬ ਦੇ ਨਾਲ, ਗੁਰਬਾਣੀ ਦਾ ਤਾਂ ਅਰਥ ਫਿਰ ਇਹ ਨਿਕਲਦਾ ਹੈ ਕਿ ਭੂਤ ਪ੍ਰੇਤ ਦਾ ਮਤਲਬ ਤੁਹਾਡੇ ਜਿਹੜੇ ਮਾੜੇ ਕਰਮ ਆ।
ਕਰੀ ਕਿਰਪਾ ਅੰਤਰ ਉਰ ਧਾਰੈ, ਜੇ ਆਪਣੇ ਅੰਦਰ ਕੋਈ ਵੀ ਆਪਣੇ ਮੂਲ ਨੂੰ ਧਾਰ ਲੈਂਦਾ, ਗੱਲ ਤਾਂ ਮੂਲ ਤੇ ਹੀ ਹੈ।
ਜੀ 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 ਜੀ
ਪਸ਼ੂ ਪ੍ਰੇਤ ਮੁਗਧ ਪਾਥਰ ਕੋ ਤਾਰੇ, ਉਹ ਇੱਕ ਮਾਈਂਡ ਦੀ ਸਟੇਟ ਦੱਸੀ ਹੋਈ ਹੈ ਜਿਹੜਾ ਹਾਂ ਉਹਦੇ ਨਾਲ ਰਿਲੇਟ ਹੁੰਦਾ।
ਵੀ ਜਦੋਂ ਪਸ਼ੂ ਬਿਰਤੀ ਤੁਹਾਡੀ ਉਹ ਉਹਦਾ ਉਹਦਾ ਨਾਲ ਇਕੁਅਲ ਟੂ ਕੀਤਾ
ਪਸ਼ੂ ਪ੍ਰੇਤ ਮੁਗਧ ਪਾਥਰ, ਜਿਹੜੀਆਂ ਸਭ ਤੋਂ ਲੋਐਸਟ ਤੋਂ ਲੋਐਸਟ ਮੈਂਟਲ ਸਟੇਟਸ ਹੈ, ਉਹ ਵੀ ਅਪਲਿਫਟ ਕਰ ਦਿੰਦਾ।
ਜੀ,
ਮੂਲ ਕੋਲੇ ਤਾਕਤ ਹੈ ਤੁਹਾਡੀ।
ਹੂੰ
ਅੱਗੇ ਆਉਂਦਾ ਕਈ ਕੋਟ ਭੂਤ ਪ੍ਰੇਤ ਸੂਕਰ ਮਿਰਗਾਚ, ਇਹ ਮਨ ਦੀਆਂ ਹੀ ਅਵਸਥਾਵਾਂ।
ਹਾਂ ਜੀ ਜੀ
ਇਹ ਹੁਣ ਕਿਹੜੇ, ਕਿਉਂਕਿ ਇਹ ਕਿਸੇ ਗ੍ਰੰਥ ਵਿੱਚੋਂ ਆਈਆਂ ਚੀਜ਼ਾਂ, ਸਾਨੂੰ ਹਰੇਕ ਦਾ ਪਤਾ ਨਹੀਂ ਹੈ। ਅਸੀਂ ਬਹੁਤ ਵਾਰ ਸੋਚਦੇ ਹਾਂ ਵੀ ਇਹ ਜਿਹੜੀ ਗੁਰਬਾਣੀ ਹੈ, ਇਹ ਚਾਰ ਜਿਹੜੇ ਵੇਦ ਹੈ ਹਿੰਦੂਆਂ ਦੇ, ਉਹ ਤੋਂ ਬਾਅਦ ਛੇ ਸ਼ਾਸਤਰ, ਅਠਾਰਾਂ ਪੁਰਾਣ, ਸਤਾਈ ਸਿਮਰਤੀਆਂ, ਸਾਰਿਆਂ ਦਾ ਵਿਖਿਆਨ ਕਰ ਜਾਂਦੀ ਹੈ ਵਿੱਚੇ।
ਜੀ।
ਕਿੱਥੇ ਕਿਹੜਾ ਕਨਸੈਪਟ ਹੈਗਾ ਬਹੁਤ ਵਾਰ ਸਾਨੂੰ ਪਤਾ ਵੀ ਨਹੀਂ ਲੱਗਦਾ ਵੀ ਇਹ ਉੱਥੋਂ ਗੱਲ ਕਹੀ ਹੈ। ਤੇ ਉਹ ਤਾਂ ਹੀ ਹੈ, ਇਹ ਕਹਿੰਦਾ ਪ੍ਰੇਤ ਭੂਤ ਸਭ ਦੂਜੇ ਲਾਏ, ਸਾਰੇ ਭੂਤ ਪ੍ਰੇਤ ਮਾਇਆ ਦੇ ਮੋਹ ਵਿੱਚ ਲਾਏ ਹੋਏ ਹਨ। ਜਿਹੜਾ ਮਾਇਆ ਦੇ ਮੋਹ 'ਚ ਹੈ ਉਹੀ ਪ੍ਰੇਤ ਹੈ, ਉਹੀ ਭੂਤ ਹੈ। ਜਿੰਨਾ
ਇਹਨਾਂ ਭੂਤ ਪ੍ਰੇਤਾਂ ਤੋਂ ਬਾਅਦ ਮੈਂ ਇੱਕ ਸ਼ਬਦ ਹੋਰ ਬੜਾ ਚਰਚਾ 'ਚ ਰਹਿੰਦਾ ਆ, ਕਿਉਂਕਿ ਮੈਂ ਇੱਕ ਮੇਰੀ ਕੋਸ਼ਿਸ਼ ਸੀ ਵੀ ਅੱਜ ਵਾਲੇ ਐਪੀਸੋਡ ਦੇ ਵਿੱਚ ਆਪਾਂ ਇਹ ਭਰਮ ਭੁਲੇਖੇ ਕੱਢਣੇ ਆ ਕਿ ਸ਼ਬਦਾਂ ਦੇ ਉਲਝਣ 'ਚ ਆਪਾਂ ਕਿਉਂ ਫਸੇ ਹੋਏ ਆ।
ਹੂੰ ਹੂੰ
ਵੀ ਸਾਨੂੰ ਗੁਰਬਾਣੀ ਕੁਛ ਕਹਿ ਰਹੀ ਆ, ਬੜਾ ਸਪਸ਼ਟ ਕਹਿ ਰਹੀ ਆ, ਲੇਕਿਨ ਸਾਨੂੰ ਅਰਥ ਹੀ ਨਹੀਂ ਉਹਦੇ ਸਮਝ ਆ ਰਿਹਾ, ਜਾਂ ਅਸੀਂ ਪਤਾ ਨਹੀਂ ਕਰ ਨਹੀਂ ਪਾ ਰਹੇ, ਜਾਂ ਅਸੀਂ ਉਹਨੂੰ ਸੁਣਨਾ ਨਹੀਂ ਪਸੰਦ ਕਰਦੇ। ਖੈਰ, ਅਸੀਂ ਕੋਸ਼ਿਸ਼ ਕਰਾਂਗੇ ਇਕੱਲੇ ਇਕੱਲੇ ਉਸ ਭਰਮ ਭੁਲੇਖੇ ਨੂੰ ਦੂਰ ਕਰੀਏ। ਇਹ ਤੋਂ ਪਹਿਲਾਂ ਕਿ ਮੈਂ ਤੁਹਾਨੂੰ ਇਹ ਪੁੱਛਾਂ ਕਿ ਗੁਰਬਾਣੀ ਦੇ ਵਿੱਚ ਕਰਮ ਕਰਮ ਜਿਹੜਾ ਸ਼ਬਦ ਆ, ਕੱਕਾ ਰਾਰਾ ਮੰਮਾ, ਕਰਮ ਦੀ ਕੀ ਧਾਰਨਾ ਆ, ਤੇ ਇਹ ਜਿਹੜਾ ਸਾਇੰਸ ਦਾ ਕਾਰਨ ਅਸਰ ਜਿਹਨੂੰ ਆਪਾਂ ਕਹਿੰਦੇ ਆ ਕਾਜ਼ ਐਂਡ ਇਫੈਕਟ ਦਾ ਸਿਧਾਂਤ ਆ, ਵੀ ਇਹਦੇ ਨਾਲ ਕੋਈ ਦਾ ਤਾਲਮੇਲ ਹੈ। ਲੇਕਿਨ ਇਹ 'ਤੇ ਜਾਣ ਤੋਂ ਪਹਿਲਾਂ ਜਿੱਥੇ ਆਪਾਂ ਹੁਣ ਗੱਲ ਕਰਦੇ ਹੀ ਸੀਗੇ, ਆਪਾਂ ਨਾਂ ਨਹੀਂ ਲਵਾਂਗੇ, ਤੁਸੀਂ ਵੀ ਸੋਸ਼ਲ ਮੀਡੀਆ ਦੇ ਉੱਪਰ ਦੇਖਿਆ ਸੁਣਿਆ ਸਾਰਾ, ਕਿ ਆਪਾਂ ਕਹਿੰਦੇ ਮਨ ਦੇ ਭੁਲੇਖੇ, ਮਨ ਦੇ ਵਿੱਚ ਕਈ ਵਾਰ ਭਰਮ ਪੈ ਜਾਂਦਾ ਕਿ ਮੈਂ ਤਾਂ ਉਹ ਅਵਸਥਾ ਦੇਖ ਲਈ। ਅਸੀਂ ਤਾਂ ਕਈ ਵਾਰ ਉਹ ਅਵਸਥਾ ਦਿਖਾਉਣ ਦੀ ਕੋਸ਼ਿਸ਼ ਅੱਜ ਕੱਲ੍ਹ ਕੈਮਰਿਆਂ 'ਤੇ ਕਰ ਦਿੰਦੇ ਹਾਂ ਕਿ ਜਿੱਥੇ ਤੱਕ ਤੱਕ ਸਾਡੇ ਗੁਰੂ ਵੀ ਕਹਿੰਦੇ ਆ ਅਸੀਂ ਨਹੀਂ ਉੱਥੇ ਨਿਵਾਸ ਕੀਤਾ, ਉਸ ਪਰਮਾਤਮਾ ਨੇ ਉੱਥੇ ਨਿਵਾਸ ਕੀਤਾ ਆ, ਅਸੀਂ ਤਾਂ ਬਸ ਮਾੜੇ ਜਿਹੇ ਦਰਸ਼ਨ ਕੀਤੇ ਆ, ਸਾਡੇ ਇੰਨੇ ਨਾਲ ਤਸੱਲੀ ਹੋ ਗਈ ਆ। ਪਰ ਸਾਡੇ ਤਾਂ ਅੱਜ ਕੱਲ੍ਹ ਬੀਬੀਆਂ ਕਹਿੰਦੀਆਂ ਵੀ ਅਸੀਂ ਤਾਂ ਸੂਰਜ ਦੇ ਉੱਪਰ ਵੀ ਬਿਨਾਂ ਰਾਕਟ ਰੁਕਟ ਤੋਂ ਹੀ ਚਲੇ ਚਲੇ ਗਈਆਂ, ਉਹ ਕਹਿੰਦੇ ਉੱਥੇ ਸਾਨੂੰ ਤਾਂ ਗਰਮੀ ਵੀ ਨਹੀਂ ਲੱਗੀ, ਅਸੀਂ ਤਾਂ ਉੱਥੇ ਬਣੇ ਹੋਏ ਆ ਸਾਰਾ ਉੱਥੇ। ਉਹਨਾਂ ਦੇ ਕਹਿਣ ਦੇ ਮੁਤਾਬਕ ਐਂ ਲੱਗਦਾ ਵੀ ਜਿੱਦਾਂ ਉੱਥੇ ਪਰਮਾਤਮਾ ਉਹਨਾਂ ਦੇ ਮੂਹਰੇ ਬੈਠਾ, ਉੱਥੇ ਰਾਜ ਦਰਬਾਰ ਸਜਿਆ ਹੋਇਆ। ਮਤਲਬ ਸਿੱਖਮ ਸਿੱਖੀ ਦੇ ਵਿੱਚ ਮਤਲਬ ਕਿ ਇੰਨਾ ਕੁਛ ਓਪਨ ਹੋ ਗਿਆ। ਸਾਡੇ ਗੁਰੂਆਂ ਨੇ ਤਾਂ ਕਦੀ ਇਹ ਗੱਲਾਂ ਕੀਤੀਆਂ ਨਹੀਂ, ਨਾ ਭਗਤਾਂ ਨੇ ਨਾ ਪੀਰਾਂ ਨੇ।
ਨਾ ਉਹ ਤਾਂ ਕਹਿੰਦੇ ਅਬਿਨਾਸੀ ਪ੍ਰਭ ਮਨ ਮੈਂ ਰਾਖ, ਮਾਨਸ ਕੀ ਤੂੰ ਪ੍ਰੀਤ ਤਿਆਗ। ਮਾਨਸ ਕੀ ਹੈ? ਮਾਇਆ। ਜਿਹੜੇ ਸੂਰਜ ਜਿਹੜਾ ਤੁਹਾਨੂੰ ਦਿਖਦਾ ਹੈ, ਉਹਨੂੰ ਤਾਂ ਉਹਨਾਂ ਨੇ ਕਿਹਾ ਹੋਇਆ ਵੀ ਇਹਦਾ ਜੋ ਦੀਸੈ ਸੋ ਚਾਲਣਹਾਰ।
ਹੂੰ
ਤੁਸੀਂ ਚਾਲਣਹਾਰ ਨਾਲ ਤਾਂ ਲਾਉਣਾ ਹੀ ਨਹੀਂ ਹੈ। ਇੱਕ ਜਗ੍ਹਾ ਹੁੰਦਾ ਬਟਾਊ ਸਿਓ ਜੋ ਲਾਵੈ ਨੇਹ। ਬਟਾਊ ਹੁੰਦਾ ਮਹਿਮਾਨ, ਜਿਹੜਾ ਘਰੇ ਮਹਿਮਾਨ ਆਇਆ ਉਹਦੇ ਨਾਲ ਨੇਹ ਨਹੀਂ ਲਾਈਦਾ ਹੁੰਦਾ, ਉਹਨੇ ਕੀ ਕੱਲ੍ਹ ਨੂੰ ਚੱਕ ਕੇ ਬਿਸਤਰਾ ਤੁਰ ਜਾਣਾ। ਸਾਡੀ ਤਾਂ ਆਹ ਹਾਲਤ ਹੈ ਕਿ ਅਸੀਂ ਮਾਇਆ ਨਾਲ ਨੇਹ ਲਾਈ ਫਿਰਦੇ ਹਾਂ, ਔਰ ਇਹ ਸਭ ਤੋਂ ਝੂਠੀ ਚੀਜ਼ ਹੈ। ਇਹ ਸਾਡੀ ਜ਼ਰੂਰਤ ਤਾਂ ਹੈਗੀ ਹੈ, ਪਰ ਅਸੀਂ ਉਹਨੂੰ ਆਪਣੇ ਆਪ ਨੂੰ ਕੀ ਕਹਿੰਦੇ ਆ ਉੱਚਾ ਚੱਕਣ ਲਈ ਇਹੋ ਜਿਹੀਆਂ ਨੌਨ ਸਾਇੰਟੀਫਿਕ ਗੱਲਾਂ ਕਰਨ ਲੱਗ ਜਾਂਦੇ ਹਾਂ। ਸੂਰਜ ਤੱਕ ਕਿਹੜਾ ਇੱਥੇ ਇੱਕ ਡਿਗਰੀ ਤਾਪਮਾਨ ਵਧਿਆ, ਤੇ ਹਾਲਤ ਦੇਖ ਲਓ ਕੀ ਹੋਈ ਹੋਈ ਹੈ, ਕਲਾਈਮੇਟ ਚੇਂਜ ਦਾ ਰੌਲਾ ਪਿਆ ਹੋਇਆ।
ਉਹਨੂੰ ਕਲਾਈਮੇਟ ਉਹਨੂੰ ਕਲਾਈਮੇਟ ਚੇਂਜ ਦਾ ਰੌਲਾ ਪੈ ਗਿਆ।
ਤੁਸੀਂ ਮਰਕਰੀ 'ਤੇ ਜਾ ਕੇ ਦਿਖਾ ਦਿਓ, ਮੂਨ ਦੇ ਇੱਕ ਪਾਸੇ ਲੈਂਡਿੰਗ ਕਰ ਸਕਦੇ ਹੋ ਤੁਸੀਂ, ਦੂਸਰੇ ਪਾਸੇ ਟੈਂਪਰੇਚਰ ਦੋ ਸੌ ਡਿਗਰੀ ਤੋਂ ਉੱਪਰ ਹੈ।
ਬਿਲਕੁਲ। ਜੀ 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 ਜੀ।
ਇਹ ਸਰੀਰ ਕਿੱਥੇ ਚਲੇ ਜੂ? ਇਹਨੂੰ ਤਾਂ ਇਹਦੇ ਅੰਦਰ ਜਿਹੜਾ ਹੈਗਾ ਉੱਥੇ ਜਾਣ ਦਾ ਹੀ ਆਦੇਸ਼ ਹੈ। ਅੰਦਰ ਹੀ ਲਿਖਿਆ, ਜੇ ਸੋ ਚੰਦਾ ਉਗਵੈ ਸੂਰਜ ਚੜ੍ਹੈ ਹਜ਼ਾਰ, ਏਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ।
ਹਜ਼ਾਰ।
ਤੁਸੀਂ ਆਪਣੇ ਗੁਰ ਨੂੰ ਪ੍ਰਗਟ ਕਰ ਲਓ, ਮਨ ਤੂੰ ਜੋ ਸਰੂਪ ਹੈ। ਇਹੀ ਜਿਹੀਆਂ ਪਾ ਕੇ ਇਹ ਕੋਈ, ਇਹ ਤਾਂ ਜਾਦੂਗਰੀ ਹੈ ਜਾਂ ਤਾਂ ਇਹ ਮੈਂ ਤੈਨੂੰ ਜਾਦੂਗਰੀ ਕਹੂੰਗਾ ਵੀ ਜੇ ਕੋਈ ਐਂ ਕਹਿੰਦਾ ਜੀ ਮੈਂ ਉੱਥੇ ਦੇਖ ਲਿਆ, ਤੂੰ ਆਪਣਾ ਮੂਲ ਪਛਾਣ ਲਿਆ? ਜਿਹੜਾ ਆਪਣਾ ਮੂਲ ਪਛਾਣਦਾ ਉਹਨੂੰ ਤਿੰਨ ਲੋਕ ਦੀ ਸੋਝੀ ਹੁੰਦੀ ਹੈ। ਕਬੀਰ ਜੀ ਕਹਿੰਦੇ, ਇਨ ਮਨ ਲੈ ਜੋ ਉਨ ਮਨੀ ਰਹੈ ਤੋ ਤੀਨ ਲੋਕ ਕੀ ਬਾਤੇਂ ਕਹੇ। ਇਹ ਤਿੰਨ ਲੋਕਾਂ ਦੇ ਨਾਂ ਹੀ ਦੱਸ ਦੇਣ, ਗਾਹਾਂ ਨਹੀਂ ਅਸੀਂ ਪੁੱਛਦੇ। ਜਿਹੜੇ ਗੁਰਬਾਣੀ ਨੇ ਤਿੰਨ ਲੋਕ ਮੰਨੇ, ਤੁਸੀਂ ਉਹਨਾਂ ਦਾ ਜੇ ਤੁਹਾਡਾ ਕਿਤੇ ਨਾ ਕਿਤੇ ਮਾੜਾ ਮੋਟਾ ਤੁਹਾਡੇ ਅੰਦਰ ਆਤਮ ਗਿਆਨ ਦਾ ਕਿਣਕਾ ਆ ਗਿਆ, ਤੁਸੀਂ ਉਹਦੇ ਹਿਸਾਬ ਨਾਲ ਸਾਨੂੰ ਤਿੰਨ ਲੋਕ ਹੀ ਡਿਫਾਈਨ ਕਰ ਦਿਓ, ਤਿੰਨ ਤਾਪ ਦਾ ਦੱਸ ਦਿਓ, ਆਦਿ ਵਿਆਧੀ ਉਪਾਧੀ ਕੀ ਹੈ ਇਹ ਦੱਸ ਦਿਓ, ਗੁਰ ਔਰ ਗੁਰੂ 'ਚ ਕੀ ਫਰਕ ਹੈ ਇਹ ਦੱਸ ਦਿਓ, ਸਤਿਗੁਰ ਔਰ ਸਤਿਗੁਰੂ 'ਚ ਕੀ ਫਰਕ ਹੈ ਇਹ ਦੱਸ ਦਿਓ। ਕਿੱਥੇ ਕਿੱਥੇ ਬਾਣੀ ਵਿੱਚ ਲਗਭਗ ਪੰਦਰਾਂ ਸੌ ਛਾਪੇ ਦੀਆਂ ਗਲਤੀਆਂ ਟਕਸਾਲ ਵਾਲਿਆਂ ਨੇ ਮੰਨੀਆਂ ਹੋਈਆਂ, ਜਦ ਕਿ ਉਹ ਕਾਫੀ ਸਟ੍ਰਿਕਟ ਹੈ ਇਸ ਮਸਲੇ 'ਚ।
ਹੂੰ।
ਉਹ ਕਹਿੰਦੇ ਪੰਦਰਾਂ ਸੌ ਹੈ। ਉਹਨਾਂ ਕਿਹਾ ਬੀਬੀ ਜੀ ਇਹ ਪੰਦਰਾਂ ਸੌ ਠੀਕ ਕਰ ਦਿਓ ਤੁਸੀਂ, ਚੰਦ ਸੂਰਜ ਆਪਾਂ ਬਾਅਦ ਜਾ ਆਵਾਂਗੇ।
ਫਿਰ ਫਿਰ ਇਹੋ ਜਿਹੇ ਪ੍ਰਾਣੀਆਂ ਨੂੰ ਜਿਹੜੇ ਮਾਈਕਾਂ ਦੇ ਉੱਪਰ ਆਉਂਦੇ ਨੇ, ਪੋਡਕਾਸਟ ਕਰਦੇ ਨੇ, ਫਿਰ ਉਹਨਾਂ ਨੂੰ ਮਾਨਸਿਕ ਰੋਗੀ ਕਹੀਏ, ਇਲਾਜ ਦੀ ਹੀ ਲੋੜ ਹੈ ਉਹਨਾਂ ਨੂੰ।
ਉਹ ਤਾਂ ਹੈ ਹੀ ਜੀ, ਇਸ ਤਰ੍ਹਾਂ ਦੀ ਤਾਂ ਗੁਰਬਾਣੀ ਨੇ ਤਾਂ ਕੋਈ ਗੱਲ ਮੰਨੀ ਹੋਈ ਨਹੀਂ ਹੈ। ਆਪਾਂ ਤਾਂ ਆਪਣੇ ਮੂਲ ਨੂੰ ਪਛਾਣਨ ਆਏ ਸੀ। ਉਹ ਕਹਿੰਦੇ ਬਿਨ ਬੂਝੇ ਪਸ਼ੂ ਢੋਰ, ਤੁਸੀਂ ਬੁੱਝਿਆ ਕੀ ਹੈ ਇਹ ਦੱਸੋ। ਤੁਹਾਡੇ ਪਰ ਦੋਸ਼ ਲੱਗ ਰਿਹਾ ਪਸ਼ੂ ਢੋਰ ਹੋਣ ਦਾ। ਕਰਤੂਤ ਪਸ਼ੂ ਕੀ ਮਾਨਸ ਜਾਤ, ਦੇਖਣ ਨੂੰ ਤਾਂ ਕਹਿੰਦੇ ਬੰਦਾ ਲੱਗਦਾ, ਪਰ ਹਾਲਤ ਇਹਦੀ ਕੁੱਤੇ ਤੋਂ ਵੀ ਥੱਲੇ ਹੈ, ਬਾਂਦਰ ਤੋਂ ਵੀ ਥੱਲੇ ਹੈ।
ਹੂੰ।
ਉਹ ਕਬੀਰ ਜੀ ਦਾ ਸ਼ਬਦ ਹੈ, ਮਰਕਟ ਮੁਸ਼ਟੀ ਅਨਾਜ ਕੀ ਮਨ ਬੌਰਾ ਰੇ। ਉਹ ਕਹਿੰਦੇ ਬਾਂਦਰ ਜਿਵੇਂ ਫਸ ਜਾਂਦਾ ਨਾ ਹੱਥ ਪਾ ਕੇ ਬੁਗਲੀ 'ਚ, ਤੂੰ ਤਾਂ ਐਂ ਫਸਿਆ ਹੋਇਆ।
ਜੀ ਜੀ ਜੀ।
ਫਿਰ ਉਹ ਕਹਿੰਦੇ ਆ ਨਾਚਿਓ ਘਰ ਘਰ ਬਾਰ, ਐਂ ਹਾਥੀ ਦਾ ਐਗਜ਼ਾਮਪਲ ਦਿੰਦੇ ਆ। ਇਹ ਕੋਈ ਛੋਟੀ ਚੀਜ਼ ਹੈ, ਮਨ ਵੀ ਤੁਸੀਂ ਕਾਬੂ ਕਰਕੇ ਇਹਨੂੰ ਕਿਤੇ ਲੈ ਜਾਓਗੇ। ਕਬੀਰ ਜੀ ਨੇ ਕਾਬੂ ਕੀਤਾ ਇਹਨੂੰ। ਉਹ ਕਹਿੰਦੇ ਚੱਲ ਰੇ ਬੈਕੁੰਠ ਤੁਝੇ ਲੈ ਜਾਊਂ,
ਫਿਰ ਜੀ।
ਹਿਚੇ ਤੂੰ ਪ੍ਰੇਮ ਕੇ ਚਾਬਕ ਮਾਰੂੰ।
ਸੋ ਸਾਡਾ ਫਿਰ ਜਿਹੜਾ ਜਿਹੜਾ ਅਸੀਂ ਕਰਮ ਕਰਨ ਲਈ ਸਾਨੂੰ ਉਸ ਸਿਸਟਮ ਨੇ ਭੇਜਿਆ ਸੀ, ਅਸੀਂ ਤਾਂ ਫਿਰ ਭਟਕੇ ਹੋਏ ਹਾਂ। ਫਿਰ ਗੁਰਬਾਣੀ ਦੇ ਵਿੱਚ ਫਿਰ ਕਰਮ ਦੀ ਧਾਰਨਾ ਵੀ ਸਮਝਾ ਦਿਓ। ਫਿਰ ਗੁਰਬਾਣੀ ਧਰਮ ਕਰਮ ਬਾਰੇ ਕੀ ਕਹਿੰਦੀ ਹੈ?
ਇੱਕ ਬੜਾ ਸਪੈਸ਼ਲ ਸ਼ਬਦ ਹੈ ਗੁਰਬਾਣੀ 'ਚ, ਉਹ ਅਸੀਂ ਬਾਰਾਂ ਮਾਹ 'ਚ ਪੜ੍ਹਦੇ ਹਾਂ, ਕਿਰਤ ਕਰਮ ਕੇ ਵਿਛੜੇ ਕਰੀ ਕਿਰਪਾ ਮੇਲੋ ਰਾਮ।
ਜੀ।
ਇੱਕ ਇੱਕ ਵਰਡ ਸਮਝਣ ਵਾਲਾ ਹੈ ਔਰ ਮੰਨਣ ਵਾਲਾ ਹੈ।
ਹੂੰ। ਜੀ।
ਉਹ ਕਹਿੰਦੇ ਕਿਰਤ ਕਰਮ ਹੋਇਆ ਸੀ ਜਦੋਂ ਸਾਡੇ ਕੋਲ ਸਰੀਰ ਨਹੀਂ ਸੀ।
ਜੀ।
ਸਰੀਰ ਤੋਂ ਪਹਿਲਾਂ ਕੋਈ ਕਰਮ ਹੋ ਗਿਆ ਸੀ, ਉਹਨੂੰ ਅਸੀਂ ਬਖਸ਼ਾਉਣ ਲਈ ਆਏ ਹੋਏ ਹਾਂ। ਰਾਮ ਤੋਂ ਕਿਰਪਾ ਮੰਗ ਰਹੇ ਹਾਂ। ਅਸੀਂ ਮੰਗੀ ਕਿਸੇ ਨੇ ਰਾਮ ਤੋਂ ਕਿਰਪਾ? ਅਸੀਂ ਤਾਂ ਉਸ ਅੱਖਰ ਨੂੰ ਨਾਂ ਲੈ ਮੰਨ ਰਹੇ ਹਾਂ ਜਿਹੜਾ ਕਿ ਗੁਰਬਾਣੀ ਦੇ ਹਿਸਾਬ ਨਾਲ ਨਾਮ ਹੀ ਨਹੀਂ ਬਣਦਾ।
ਜੀ ਜੀ।
ਫਿਰ ਇਹ ਤੁਹਾਡੀ ਇਹ ਖੋਜ ਹੈ ਵੀ ਇੱਕ ਤੁਸੀਂ ਅੱਖਰ ਲੱਭਿਆ ਸਾਰੀ ਜ਼ਿੰਦਗੀ 'ਚ ਔਰ ਉਹ ਗੁਰਬਾਣੀ ਦੇ ਖਿਲਾਫ ਜਾ ਰਿਹਾ, ਤੁਸੀਂ ਰਾਮ ਦੀ ਗੱਲ ਕਿਉਂ ਨਹੀਂ ਕਰ ਸਕਦੇ?
ਹੂੰ ਫਿਰ ਇਸ ਕਰਮ ਨੂੰ ਜਿਹੜਾ ਗੁਰਬਾਣੀ ਬਖਿਆਨ ਕਰਦੀ ਹੈ, ਜਿਹਨੂੰ ਤੁਸੀਂ ਬਖਿਆਨ ਆਪਣੇ ਹਿਸਾਬ ਨਾਲ ਕਰ ਰਹੇ ਹੋ ਗੁਰਬਾਣੀ ਦੇ ਹਿਸਾਬ ਦੇ ਨਾਲ, ਫਿਰ ਸਾਇੰਸ ਦਾ ਜਿਹੜਾ ਕਾਜ਼ ਐਂਡ ਇਫੈਕਟ ਆ, ਸਿਧਾਂਤ ਹੈ ਜਿਹੜਾ ਉਹਨਾਂ ਦਾ, ਇਹ ਫਿਰ ਇੱਕੋ ਹੀ ਗੱਲ ਆ?
ਹੂੰ ਕਿਰਤ ਕਰਮ। ਹੂੰ ਹੂੰ ਨਹੀਂ, ਕਿਉਂਕਿ ਇਹ ਜਿਹੜਾ ਹੈ ਨਾ ਪਵਨਾ ਭਇਆ, ਪਹਿਲਾਂ ਤਾਂ ਸੱਚ ਆਈ ਸੀ। ਸੱਚ ਨੇ ਜਦ ਆਪਣੇ ਵਿੱਚੋਂ ਆ ਮਾਇਆ ਕੱਢੀ ਹੈ, ਸਾਇੰਸ ਨੇ ਉਹ ਤਾਂ ਫੜ ਲਈ ਹੈ ਕਾਫੀ ਹੱਦ ਤੱਕ।
ਜੀ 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 ਜੀ
ਉਹਨਾਂ ਨੂੰ ਕਾਫੀ ਹੱਦ ਤੱਕ ਉਹਦਾ ਆਈਡੀਆ ਹੈਗਾ, ਕਿਉਂਕਿ ਉਹ ਕਹਿ ਰਹੇ ਆ ਐਕਸਪੈਂਡ ਹੋ ਰਿਹਾ ਯੂਨੀਵਰਸ, ਤਾਂ ਯੂਨੀਵਰਸ ਐਕਸਪੈਂਡ ਹੋ ਰਿਹਾ ਤਾਂ ਇਹਦਾ ਮਤਲਬ ਕੋਈ ਨਾ ਕੋਈ ਸ਼ਕਤੀ ਤਾਂ ਹੈ ਨਾ ਵਿੱਚ।
ਬਿਲਕੁਲ।
ਹੁਣ ਉਹ ਸ਼ਕਤੀ ਨੂੰ ਡਿਫਾਈਨ ਨਹੀਂ ਕਰ ਸਕ ਰਹੇ। ਉਹ ਬਲੈਕ ਹੋਲ ਕੀ ਹੈ? ਬਲੈਕ ਹੋਲ ਵੀ ਤਾਂ ਇੱਕ ਸ਼ਕਤੀ ਹੈ, ਤੇ ਬਲੈਕ ਹੋਲ 'ਚ ਕੋਈ ਚੀਜ਼ ਚੱਲ ਜਾਵੇ ਨਿਕਲਦੀ ਨਹੀਂ।
ਹੂੰ ਬਿਲਕੁਲ।
ਹਰੇਕ ਗੈਲੈਕਸੀ 'ਚ ਇੱਕ ਬਲੈਕ ਹੋਲ ਹੈ, ਉਹਨੇ ਉੱਥੇ ਹੀ ਸਮਾਉਣਾ ਜਿੱਥੋਂ ਉਪਜਿਆ ਹੈ, ਜਹਾਂ ਤੇ ਉਪਜੀ ਉਹਦੇ ਵਿੱਚ ਸਮਾਉਂਦੀ ਹੈ ਚੀਜ਼। ਜੋਤ ਜੋਤ 'ਚ ਸਮਾਊਗੀ। ਪਾਣੀ ਤੁਹਾਡਾ ਸਰੀਰ ਦਾ ਦੱਬ ਦੋਗੇ ਤਾਂ ਉਹਨੇ ਵਿੱਚ ਚਲ ਜਾਣਾ, ਜੇ ਤੁਸੀਂ ਇਹਨੂੰ ਜਾਲ ਦੋਗੇ ਇਵੈਪੋਰੇਟ ਹੋ ਕੇ ਉਹਨੇ ਤਾਂ ਪਾਣੀ ਨੇ ਉਹਨੇ ਇੱਕ ਮੋਲੀਕਿਊਲ ਐਚ ਟੂ ਓ ਦਾ ਘਟ ਨਹੀਂ ਸਕਦਾ ਸ੍ਰਿਸ਼ਟੀ 'ਚੋਂ, ਇੱਕ ਵੱਧ ਨਹੀਂ ਸਕਦਾ।
ਹੂੰ।
ਜਿੰਨੇ ਪਾਏ ਆ ਉਨੇ ਹੀ ਰਹਿਣੇ ਆ, ਇੱਕ ਜੋਤ ਨਹੀਂ ਘਟਣੀ, ਇੱਕ ਜੋਤ ਨਹੀਂ ਵਧਣੀ। ਫਿਜ਼ੀਕਲ ਵਰਲਡ 'ਚ ਵੀ ਕਨਸਟੈਂਸੀ ਹੈ।